ਕੋਈ ਵੀ ਨਹੀਂ ਉਦਾਂ ਹੀ ਬਣਾਉਣ
ਹੈ ਐਵੇਂ ਦੱਸ ਐਵੇਂ ਕਰ ਲਿਆਉਂਗੀ
ਉਦਾਂ ਹੀ ਕਿਤੇ।
ਇਹਨੂੰ ਕੀ ਕਰਦਾ ਤੂੰ ਦੇ 4 ਵਜ ਗਏ ਨੇ।
ਹੈਂ?
ਚਲੋ ਚਲੋ ਟਿਊਸ਼ਨ ਜੇ ਟਿਊਸ਼ਨ ਜਾਣਾ ਉੱਥੇ ਟਾਈਮ ਹੋ ਗਿਆ ਵੇ। ਲਾਈਟ ਜਗਾ ਕੋਈ।
ਕੀ ਕਰਨ ਦੇ ਹੋ?
ਔਰ ਲਾਈਟ ਜਗਾ ਮੈਨੂੰ ਸਮਝ ਨਹੀਂ ਆਉਂਦੀ ਕੀ ਕਰਨ ਡਿਆ ਤੂੰ। ਕੀ ਹੋਇਆ ਵੇ? ਤੂੰ ਇਹ ਤੂੰ ਕੱਲੇ ਵੀਡੀਓ ਔਨ ਕਰਕੇ ਬੈਠੀ ਹੈ।
ਕੁਛ ਵੀ ਨਹੀਂ ਹੋਇਆ ਹੋਣਾ। ਹੁਣ ਆ ਗਈ ਹੋਣਾ ਕੁਛ ਵੀ ਨਹੀਂ ਹੋਇਆ।
ਗੁਰਤੇਗ ਤੈਨੂੰ ਇਹਨੂੰ ਖੁਦ ਖਾ- ਕੁਛ ਖਾਦਾ ਨਹੀਂ ਕਿ ਖਾਦਾ ਹੈ?
ਕੁਛ ਵੀ ਨਹੀਂ ਖਾਧਾ ਉਹ ਕਹਿੰਦਾ ਮੈਂ ਉੱਥੋਂ ਹੀ ਖਾ ਕੇ ਆਇਆ ਮੈਨੂੰ ਭੁੱਖ ਨਹੀਂ ਆ।
ਰਾਤ ਮੈਂ ਪੁੱਛਣ ਨਹੀਂ ਤੈਨੂੰ ਇਹਨੇ ਕੁਛ ਖਾਦਾ
ਕੀ ਖਾ ਕੇ ਆਇਆ? ਸਕੂਲ ਤੋਂ ਹੀ ਖਾ ਕੇ ਆਇਆ।
ਹੈ?
ਸਕੂਲ ਤੋਂ ਹੀ ਖਾ ਕੇ ਆਇਆ ਕੁਛ।
ਕੀ ਸਕੂ- ਸਕੂਲ ਤੋਂ ਕੀ ਖਾ ਲਿਆ ਤੂੰ? ਮੇਰੀ ਗੱਲ ਸੁਣ। ਟਿਊਸ਼ਨ ਜਾਣਾ ਪੈਣਾ ਵੇ ਨਾ ਆਪਣਾ ਹੀ ਕੋਣ ਆਪਣਾ ਹੀ ਜਾ ਬਾਬਾ ਜੀ ਹਾਂ?
ਕੋਈ ਵੀ ਨਹੀਂ ਆਇਆ। ਉਹ ਪਾਪਾ ਜੀ ਉਹਨਾਂ ਨੇ ਪੀਤੀ ਸੀਗੀ। ਪਾਪਾ ਜੀ ਉਹਨਾਂ ਨੇ। ਉਹ ਕਹਿੰਦੇ ਮੈਨੂੰ ਭੁੱਖ ਲੱਗੀ ਇਸ ਕਰਕੇ। ਉਹ ਕਹਿੰਦੇ ਮੈਨੂੰ ਭੁੱਖ ਲੱਗੀ ਇਸ ਕਰਕੇ। ਕੋਈ ਵੀ ਨਹੀਂ ਆਇਆ।
ਓ ਤੁਸੀਂ ਕਿੱਧਰੋਂ ਆਏ ਨਾ
ਮੈਂ ਬਿਨਾਂ ਦਿਖਾ ਕੇ ਆ ਗਿਆ।
ਨਹੀਂ ਤੇ ਅਸੀਂ ਤਾਂ ਹੋਰ ਪ੍ਰਾਹੁਣੇ ਨਿਕਲੇ ਤੁਸੀਂ ਕਿਹੜੇ ਪਾਸੋਂ ਆਏ ਆਏ ਤਾਂ ਦੂਜੇ ਇਹ ਸਾਹ ਆਉਣੇ
ਤੁਸੀਂ ਕਿਹੜੇ ਪੌਣੇ ਨਿਕਲਦੇ ਹੋ? ਵੱਡੇ ਪੌਣੇ ਵੱਡੇ ਬਾਬੇ। ਬਾਬਾ ਜੀ ਛੋਟੇ ਹੋ ਗਏ ਹੋ।
ਤੁਸੀਂ ਵੱਡੇ ਹੋ ਗਏ
ਵੱਡੇ ਵੱਡੇ
ਨਹੀਂ ਸੱਚੀ ਗੱਲ ਆ ਮੈਂ ਵੀ ਆਖਦੀ ਮੈਂ ਕਿਹਾ ਰਾਵੇ ਚਾਹ ਲੱਗਦੀ ਨਹੀਂ ਪਾਪਾ ਜੀ ਨੇ ਪੀਤੀ ਹੈ ਕਹਿੰਦੀ ਪਾਪਾ ਜੀ ਨੇ ਚਾਹ ਪੀਤੀ ਹੋ
ਹਾਂ ਇਹ? ਬਾਬਾ ਜੀ ਤੇ ਦੋ ਚਾਹ ਪੀਂਦੇ ਆ ਜੋ ਮੈਂ ਮੈਂ ਨਹੀਂ ਦੇਣਾ ਕਿ ਮੈਂ ਆਪਣੇ ਆਪ ਚੁੱਕ ਕੇ ਆ ਜਾਣਾ ਥੱਲੇ।
ਨਾ ਦੱਸਣਾ ਅਸੀਂ ਉੱਥੋਂ ਅੰਮ੍ਰਿਤਸਰੋਂ ਆਏ ਦੱਸ ਦਿੰਦੇ ਆਪਾਂ ਲੈ ਆਉਂਦੇ ਤੁਹਾਨੂੰ ਨਾਲ ਹੀ।
ਮੈਂ ਰਾਤੀ ਅਹ, ਢਾਈ ਵਜੇ ਆਇਆ।
ਅੱਛਾ।
ਮੈਂ ਐਵੇਂ ਕਿ ਤੰਗ ਕਰਨਾ ਕਿ ਮੈਂ ਸਿੱਧਾ ਉੱਥੇ ਹੋਟਲ ਚਲ ਗਿਆ।
ਠੀਕ ਠੀਕ ਆ ਹਾਂ ਸਵੇਰੇ ਸੌਂ ਕੇ ਬਾਅਦ ਫੋਨ ਕਰ ਦੇਣਾ
ਉੱਥੇ ਮੈਂ ਸੌਂ ਸੌਂ ਕੇ। ਹਾਂ। ਨਹੀਂ ਫਿਰ ਟੈਕਸੀ ਉਹਦੇ ਉੱਪਰ ਮਿਲ ਜਾਂਦੀ ਹੈ। ਉਹ-
ਹਾਂਜੀ
ਹਾਂ? ਮੋਟਾ ਹੋਇਆ ਕਿੱਡੇ? ਇਹ ਕੀ ਆਖੇ ਜਾਂਦਾ ਰੱਖਿਆ?
ਮੇਰਾ ਘਟਿਆ ਵਾ ਤੇਰੇ ਵੱਲ।
ਮੇਰੇ ਸਾਡਾ ਪਤਲਾ ਹੀ ਆ। ਹਾਂ? ਚਾਹ ਚੱਕ ਕੁੜੀ ਹੈ
surprise surprise ਬਹੁਤ ਦੇਣਾ ਮੇਰੇ ਸਾਰੇ ਹੈਂ।
ਅਰੇ ਮੈਂ ਨਹੀਂ ਕੀ ਕਿਹਨੂੰ ਪਤਾ। ਦਿਨ ਦਾ ਕਿਸੇ ਨੇ ਕੀਤਾ ਫੋਨ ਮੈਂ ਦੱਸ ਦਿੰਦਾ ਕਰੋ ਹੋਰ ਮੈਂ ਕਹਿਣਾ ਸੀ
ਅੱਛਾ ਅੱਛਾ। ਰਾ ਤੂੰ ਹੀ ਨੀ ਦੱਸਿਆ ਮੈਨੂੰ। ਹੈ?
ਪਤਾ ਨਹੀਂ।
ਇਹਨੇ ਮੈਨੂੰ ਪੁੱਛਿਆ ਵੀ ਕੋਈ ਨਾ ਦੱਸਿਆ ਮੈਨੂੰ ਵੀ।
ਮਿਲਿਆ ਮੇਰੇ ਕਹਿੰਦਾ ਮੈਂ ਫੁੱਟਬਾਲ ਦਾ ਬੜਾ ਵੱਡਾ ਖਿਡਾਰੀ ਆ।
ਮੰਮਾ ਨੇ ਪੰਜਾਂ ਮਿੰਟਾਂ ਦੇ ਅੰਦਰ ਅੰਦਰ ਪਕੌੜੇ ਵੀ ਕੱਢਤੇ ਆ। ਇਹਨੇ ਫਾਸਟ ਫਾਸਟ ਮੰਮਾ।
ਬਸ। ਫਾਸਟ ਹੋਣਾ ਪੈਂਦਾ ਵੀ ਜਦੋਂ ਸਰਪ੍ਰਾਈਜ਼ ਮਿਲਦੇ ਨਾ ਫਿਰ ਫਾਸਟ ਹੋਣਾ ਪੈਂਦਾ ਉਦੋਂ ਵੀ। ਇਹਦੇ ਉੱਪਰ ਨਾ ਉਹ ਚਾਟ।
ਆਜੋ ਆਜੋ ਜਲਦੀ ਜਲਦੀ ਆਜੋ ਆਜੋ ਆਜੋ।
ਉਹ ਕਹਿੰਦਾ ਨਹੀਂ ਨਹੀਂ ਨਹੀਂ।
ਚਲੋ ਜੀ ਖਾਓ
ਖਾਓ ਪੀਓ ਵਲੌਗ ਚ ਆ ਗਏ। ਵਲੌਗ ਵਾਲੇ ਆ ਜਾਓ।
ਵਲੌਗ ਵਾਲੇ ਕੱਲ ਆਉਣਗੇ।
ਵਲੌਗ ਵਾਲੇ ਕੱਲ ਨੂੰ?
ਹਾਂਜੀ।
ਨੀਨਾ ਨੀਨਾ ਭੈਣ ਜੀ ਨੇ ਕਦੋਂ ਆਉਣਾ?
ਕੱਲ ਹੀ।
ਅੱਛਾ ਕੱਲ ਆਉਣਾ ਨੇ ਦੱਸੇ ਨੇ ਉਹਨਾਂ ਦੱਸੀ ਨਾ ਮੈਂ ਆਇਆ।
ਹਾਂਜੀ। ਠੀਕ ਆ।
ਦੱਸਤਾ ਆ ਵਲੌਗ ਕਰਾਤਾ ਹੈ
ਨਹੀਂ ਨਹੀਂ ਵਲੌਗ ਤੇ ਉਹਨਾਂ ਨੂੰ ਮੈਂ ਉਦਾਂ ਹੀ ਬਣਾਉਣ ਡਈ ਆ ਕਿ ਪਾ ਦੋਗੇ?
ਹਾਂ। ਬੜੇ ਖਾਣ ਵਾਲੇ ਆ ਜਾਓ। ਹੋਏ ਨਾ ਕਿਤੇ ਸਾਰਾ ਕੁਝ ਖਤਮ ਇੱਥੇ। ਪਿੱਛੇ ਨਾ ਆ ਜਾਓ ਆ ਜਾਓ ਆ ਜਾਓ।
ਕਿੱਦਾਂ ਦੇ ਲੱਗੇ?
ਬਸ ਇਹ ਚੰਗੇ ਲੱਗੇ ਮੈਂ ਆਪ ਬਣਾ ਕੇ ਆਉਂਦਾ।
ਲੈ ਹਮ।
ਮੈਂ ਵਧੀਆ ਬਣਾਇਆ। ਪ੍ਰੈਕਟਿਸ ਹੈਗੀ ਆ। ਕਿੰਨੇ ਮੈਂ ਤੂੰ ਬਣਾਇਆ?
ਮੰਮਾ ਨੇ।
ਅੱਛਾ। ਤੂੰ ਨਹੀਂ ਬਣਾਏ?
ਹਾਂਜੀ?
ਤੁਸੀਂ ਨਹੀਂ ਬਣਾਏ?
ਨਹੀਂ ਨਹੀਂ ਪਕੌੜਿਆਂ ਦਾ ਕੰਮ ਮੰਮਾ ਦਾ।
ਅੱਛਾ ਕਿ ਨਹੀਂ ਬਣਾਉਣੇ ਨਹੀਂ ਆਉਂਦੇ।
ਨਹੀਂ ਮੈਨੂੰ ਪਕੌੜੇ ਨਹੀਂ ਆਉਂਦੇ।
ਤਾਂ
ਨਹੀਂ ਮੈਨੂੰ ਆਉਂਦੇ ਆ ਪਰ ਵਧੀਆ ਨਹੀਂ ਆਉਂਦੇ ਉਹਨੇ।
ਆ ਜਾਓ ਆ ਜਾਓ।
ਇੱਧਰ ਬਣਨ ਲੱਗੇ ਨੇ ਮਿਰਚਾਂ ਵਾਲੇ ਵੀ ਪਕੌੜੇ।
ਮਿਰਚਾਂ ਵਾਲੇ ਤੇ ਅਦਰਕ ਵਾਲੇ।
ਓਕੇ ਅਦਰਕ ਵਾਲੇ ਵੀ। ਹਲੋ ਜੀ ਮਿਰਚਾਂ ਵਾਲੇ ਛਕੋ ਜੀ ਹੁਣ। ਦੇਖਦੇ ਆ ਤੁਹਾਡੇ ਤੋਂ ਜ਼ਿਆਦਾ ਤੁਹਾਡੇ ਤੋਂ ਤੁਹਾਡੇ ਦੋਵਾਂ ਚੋਂ ਕੌਣ ਜ਼ਿਆਦਾ ਮਿਰਚ ਖਾ ਸਕਦਾ ਹੈ?
ਬਸ ਕਰੋ ਜੀ ਬਸ ਕਰੋ ਅਹ, ਤੁਹਾਨੂੰ ਪਤਾ ਨਹੀਂ ਮੈਂ ਕਿੰਨੇ ਕਿੰਨੇ ਪਰੌਂਠੇ ਖਾਏ ਤੇ ਕਿੰਨੇ ਕਿੰਨੇ ਮੈਂ ਉਹਦਾ ਨਾਂ ਕੀ ਆ ਗੋਲ ਗੱਪੇ ਖਾਏ ਨਾ।
ਕਿੰਨੇ ਕਿੰਨੇ?
ਵੀਹ ਕੁ ਤੇ ਮੈਂ ਖਾ ਹੀ ਚੱਲਾਂ ਦਾ।
ਗੋਲਗੱਪੇ ਕੇ ਪਰੌਂਠੇ?
ਹੈਂ? ਪਰੌਂਠੇ ਖਾ ਲਈਦੇ ਛੇ ਸੱਤ। ਇਹਦੇ ਨਾਲ ਕੌਣ ਥੱਕਦਾ ਪਹਿਲੋਂ? ਬਣਾ ਵਾਲਾ ਹੀ ਖਾਣ ਵਾਲਾ।
ਆਹੋ।
ਤੁਸੀਂ ਕਿੰਨੇ ਖਾਂਦੇ ਪਰੌਂਠੇ?
ਦੋ।
ਬਸ ਬਾਬਾ ਜੀ ਤੇ ਚਾਰ?
ਮੈਂ ਚਾਰ
ਬਸ ਹੌਲੇ ਬੰਦੇ ਆ ਲੱਗਦੇ ਸਾਰੇ ਇੱਥੇ।
ਆ ਫੜ ਮੇਰੇ ਚੰਗਾ ਹੁੰਦਾ ਈ।
ਉਹ ਨਹੀਂ ਮੈਂ ਚੋੜਾ ਨਹੀਂ ਖਾਣਾ ਖਾਣਾ ਹਾਂ?
ਮੈਂ ਖਾਣਾ।
ਐਵੇਂ
ਲੈ, ਅਸੀਂ ਤੇ ਕੰਪੀਟੀਸ਼ਨ ਕਰਨ ਦੇ ਆ ਤੁਹਾਡੀ ਮਿਰਚ ਦਾ ਦੋਵਾਂ ਚੋਂ।
ਆ ਕੇ ਖਾ ਬਾਬਾ।
ਕਿਹੜੀ?
ਅਦਰਕ।
ਅਦਰਕ ਦਾ ਖਾ।
ਆ ਅਦਰਕ ਗਿਆ
ਆ ਆ ਅਦਰਕ ਦੋਵੇਂ। ਆ ਖਾ। ਗਰਮ ਸੀ।
ਅਦਰਕ ਮੈਂ ਕੱਚਾ ਖਾ ਲੈਣਾ। ਸਵਾਦ ਵਾਲਾ ਦਾ।
ਚੰਗੀ ਹੂੰ
ਤੇ ਕੱਚਾ ਨਹੀਂ ਥੋੜਾ ਪਾਣੀ ਪਾ ਕੇ ਨਾ।
ਕੱਚਾ ਵੀ ਪਾਉਂਦੇ ਉਹ ਚ ਚਾਹ 'ਚ ਕੁੱਟ ਕੇ।
ਹਾਂ।
ਚੰਗੀ ਨਾਲ ਕੁੱਟ ਕੇ ਨਾ ਉਹਨੂੰ, ਮੇਰੇ ਕਹਿੰਦੇ ਫਿਰ ਉਹ ਚਾਹ 'ਚ ਪਾਈਦਾ ਫਿਰ ਚਾਹ 'ਚ ਫਿਰ ਵਧੀਆ ਗਰਮ ਜਿਹਾ ਸਵਾਦ ਹੁੰਦਾ।
ਹਾਂ। ਹਲਦੀ ਲਾਈ ਹੈ ਘਰ?
ਹਲਦੀ ਲੈ ਦੀ ਹੁਣ ਉਹ ਅੱਗੇ ਬੰਦਾ ਹੁੰਦਾ ਸੀ ਚੱਕੀ।
ਜਾਂ ਉਹਦੀ ਨਹੀਂ ਹਾਂ।
ਉਹ ਕੰਮ ਕੁੰਮ ਕਰਦਾ ਹੁਣ ਬੰਦਾ ਨਹੀਂ ਨਾ ਹੈਗਾ।
ਹਾਂ।
ਉਹ ਕੱਲਾ ਬੰਦਾ ਪੱਠੇ ਪਾਉਣ ਵਾਲਾ ਰੱਖਿਆ ਪੱਠੇ ਦੋ ਟਾਈਮ ਮਾਰ ਦੇ ਜਾਂਦਾ।
ਹਾਂ।
ਬਾਕੀ ਫਿਰ ਕਰ ਕੁਲੀ ਤੇ ਆਪੇ ਮਾੜੇ ਮੋਟੇ ਕੰਮ ਜਾ ਕੇ ਦਿਹਾੜੀ ਸਕਦੀ ਹੈ ਬੰਦਾ ਪੱਕਾ ਨਹੀਂ ਰੱਖਿਆ ਬੰਦਾ।
ਹਾਂ। ਹਲਦੀ ਬੜੀ ਵਧੀਆ ਹੁੰਦੀ ਜੀ ਕੱਚੀ ਹਲਦੀ ਹਲਦੀ ਨਾ ਅਸਲੀ ਹਲਦੀ।
ਮਿਲ ਜਾਂਦੀ ਆ।
ਹਾਂ ਆ ਗਿਆ ਵਲੌਗਰ ਵਲੌਗਰ ਨਹੀਂ ਜਾਣ ਛੱਡਦੇ।
ਸਗਲਾ
ਗੁੱਤੇ ਕਿਉਂ ਦੇ ਉਧਰ ਉਧਰਲੀ ਸਾਈਡ।
ਓਏ।
ਇਹ ਕਰਨਾ ਤੇ ਮੈਂ ਕਰ ਪਾਵਾਂ ਚਾਵਲ ਚਾਵਲ ਪਾਵਾਂ ਤੇ ਮੈਂ ਖਾਣਾ
ਹਾਂ ਨਹੀਂ ਰੋਟੀ ਖਾਣੀ ਚਾਹ ਚਾਹ ਤੂੰ ਖਾ ਤੂੰ ਆਪ खाता है
ਸਵਾਦ ਹੀ ਇਹਨਾਂ ਨੇ ਬਾਬਾ।
ਹਾਂ ਸਵਾਦ ਵੇ ਲੈਂਦੇ ਆ।
ਕਦੇ ਬਣਾ ਕੇ ਇਹ ਸਵਾਦ ਹੈ ਥੋੜਾ
ਤੇਰੇ ਤੇ ਝੜਾਈਆਂ ਬੜੀਆਂ।
ਲੈ
ਗਾਰਲਿਕ ਨਾਨ ਹੈ।
ਗੁਰੂ।